ਡਾਕਟਰ ਸ਼ੋਭਿਤ ਜ਼ਿੰਦਾਬਾਦ! ਡਾਕਟਰ ਸ਼ੋਭਿਤ ਜ਼ਿੰਦਾਬਾਦ!
ਰਾਜ ਕੰਵਲਪ੍ਰੀਤ ਬਾਲ ਸਿੰਘ ਲੱਕੀ ਜ਼ਿੰਦਾਬਾਦ! ਵਾਰਡ ਨੰਬਰ 14 ਦੇ ਨਿਵਾਸੀ ਜ਼ਿੰਦਾਬਾਦ! ਵਾਰਡ ਨੰਬਰ 9 ਦੇ ਨਿਵਾਸੀ
ਨਿਗਮ ਚੋਣਾਂ ਦੇ ਵਿੱਚ ਇਸ ਵਾਰ ਖਾਸ ਰਹੀ ਪਿਓ ਧੀ ਦੀ ਜੋੜੀ ਔਰ ਗੱਲ ਕਰ ਰਹੇ ਹਾਂ, ਦੋ ਵਾਰਡਾਂ ਦੇ ਉੱਤੇ ਖਲੋਤੇ ਸਨ ਪਿਤਾ ਅਤੇ ਉਸ ਦੀ ਬੇਟੀ, ਤਾਂ ਜਿੱਤ ਹਾਸਲ ਹੋਈ ਹੈ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਜਸ਼ਨ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਕਿਵੇਂ ਅੱਜ ਇਸ ਵੇਲੇ ਬਾਪ ਬੇਟੀ ਜਿਹੜੀ ਨੇ ਜਿੱਤੇ ਨੇ ਔਰ ਦੋਵਾਂ ਦੇ ਚਿਹਰੇ ਤੇ ਖੁਸ਼ੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਡਾਕਟਰ ਕੁੜੀ ਜਿਹੜੀ ਹੈ ਉਹ ਇਸ ਵੇਲੇ ਜਿੱਤ ਕੇ ਸਾਹਮਣੇ ਆਈ ਹੈ ਔਰ ਨਵੀਂ ਰਾਜਨੀਤੀ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਜਿਹੜੇ ਨੇ ਕੈਂਡੀਡੇਟ ਜਿਹੜੇ ਨੇ ਉਹ ਜਿੱਤ ਹਾਸਲ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਾਂਗੇ ਖਾਸ ਕਰਕੇ ਉਸ ਕੁੜੀ ਦੇ ਨਾਲ, 24 ਸਾਲ ਦੀ ਲੜਕੀ, 24 ਸਾਲ ਦੀ ਲੜਕੀ। ਤੁਸੀਂ ਦੇਖੋ ਜਸ਼ਨ ਦੀਆਂ ਤਸਵੀਰਾਂ ਪੂਰੇ ਘਰ ਦੇ ਵਿੱਚ ਨੇ ਔਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਉਹ 24 ਸਾਲ ਦੀ ਜਿਹੜੀ ਡਾਕਟਰ ਹੈ, ਉਹ ਸਾਡੇ ਨਾਲ ਮੌਜੂਦ ਨੇ। ਮੈਡਮ, ਡਾਕਟਰ ਤੋਂ ਹੁਣ ਤੁਸੀਂ ਪੋਲੀਟੀਸ਼ੀਅਨ ਹੋ ਗਏ ਹੋ। ਪਹਿਲੇ ਤੁਸੀਂ ਕਿਹਾ ਸੀ ਕਿ ਮੈਂ ਪੋਲੀਟੀਸ਼ੀਅਨ ਦੀ ਲੜਾਈ ਲੜ ਰਹੀ ਹਾਂ, ਪਰ ਹੁਣ ਤੁਸੀਂ ਪੋਲੀਟੀਸ਼ੀਅਨ ਹੋ ਗਏ ਹੋ।
ਜੀ, ਮੈਂ ਸਾਰੇ ਆਪਣੇ ਜਿੰਨੇ ਵੀ ਲੋਕਾਂ ਨੇ ਮੈਨੂੰ ਸਪੋਰਟ ਕੀਤਾ ਹੈ, ਮੈਨੂੰ ਵੋਟ ਪਾਈ ਹੈ, ਮੇਰੇ ਤੇ ਭਰੋਸਾ ਕੀਤਾ ਹੈ, ਮੈਂ ਉਹਨਾਂ ਨੂੰ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਉਹਨਾਂ ਦਾ ਭਰੋਸਾ ਟੁੱਟਣ ਨਹੀਂ ਦੇਵਾਂਗੀ ਤੇ thank you so ਮੱਚ ਕਿ ਤੁਸੀਂ ਇੱਕ ਯੂਥ ਨੂੰ, ਪੜ੍ਹੇ ਲਿਖੇ ਵਰਗ ਨੂੰ ਟਰਸਟ ਕੀਤਾ ਤੇ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਮਿਲਿਆ। ਬਸ ਮੇਰੇ ਕੋਲ ਇਹੋ ਹੀ ਬੋਲ ਨੇ ਹੁਣ ਇਸ ਟਾਈਮ ਤੁਹਾਡੇ ਲਈ।
ਮੈਮ, ਕਿਵੇਂ ਕਾਫੀ ਸਫ਼ਰ ਔਖਾ ਸੀ, ਕੀ ਕੁਝ ਸਿੱਖਣ ਨੂੰ ਮਿਲਿਆ? ਕਿਉਂਕਿ ਹਰ ਕੋਈ ਜਦੋਂ ਪੋਲਿਟਿਕਸ ਦੇ ਵਿੱਚ ਆਉਂਦਾ, ਇੱਕ ਡਿਫਰੈਂਟ ਫੀਲਡ ਹੈ ਤੁਹਾਡਾ ਮੈਡੀਸਨ ਦਾ ਤੇ ਔਰ ਪੋਲਿਟਿਕਸ ਦਾ, ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
Team work. I think ਇਹ ਇੱਕ ਕ੍ਰਿਟੀਕਲ ਐਨਾਲੋਜੀ ਹੈ ਜਿਹੜੀ ਤੁਸੀਂ ਪੋਲਿਟਿਕਸ 'ਚ ਦੇਖਦੇ ਹੋ, ਉਹ ਇਹ ਹੈ ਕਿ ਟੀਮ ਵਰਕ। ਸਾਡੇ ਸਾਰੇ ਹੀ ਬੂਥ ਵਾਲੇ ਲੋਕਾਂ ਨੇ, ਸਾਡੇ ਜਿੰਨੇ ਵੀ ਫੈਮਿਲੀ ਸਾਨੂੰ ਪਿਆਰ ਕਰਦੀਆਂ ਸੀ, ਐਵਰੀ ਡੇ ਉਹ ਸਾਡੇ ਨਾਲ ਆਉਂਦੇ ਸੀ, ਸਾਡੇ ਨਾਲ ਬੈਠਦੇ ਸੀ, ਸਾਨੂੰ ਲਾਈਨ ਬਾਈ ਲਾਈਨ ਦੱਸਦੇ ਸੀਗੇ, ਸਾਡੀ ਹੈਲਪ ਕਰਦੇ ਸੀ ਤੇ ਉਹਨਾਂ ਦਾ ਸਾਰਿਆਂ ਦਾ ਟੀਮ ਵਰਕ ਹੈ ਜਿਹਨੇ ਸਾਨੂੰ ਜਿੱਤ ਦਿਵਾਈ ਹੈ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਇੱਥੇ ਜਸ਼ਨ ਜਿਹੜੇ ਚੱਲ ਰਹੇ ਨੇ। ਤਾਂ ਗੱਲਬਾਤ ਜਾਰੀ ਰੱਖਾਂਗੇ। ਮੈਡਮ, ਡੈਡ ਦੀ ਪੋਲਿਟਿਕਸ ਦਾ ਕਿੰਨਾ ਕੁ ਬੈਨੀਫਿਟ ਮਿਲਿਆ?
I think ਸਾਰਾ ਕ੍ਰੈਡਿਟ ਹੀ ਉਹਨਾਂ ਨੂੰ ਜਾਂਦਾ ਹੈ। ਇਹ ਮੇਰਾ ਤੇ ਕ੍ਰੈਡਿਟ ਹੈ ਹੀ ਬਹੁਤ ਥੋੜਾ, ਕ੍ਰੈਡਿਟ ਸਾਰਾ ਉਹਨਾਂ ਨੂੰ ਹੀ ਜਾਂਦਾ ਹੈ। ਮੇਰਾ ਤੇ ਕ੍ਰੈਡਿਟ ਸਿਰਫ ਇੰਨਾ ਹੈ ਕਿ ਮੈਂ ਉਸ ਪੋਲਿਟਿਕਸ ਦੀ ਜਿਹੜੀ ਉਹਨਾਂ ਨੇ ਬੀਜ ਬੋਝੇ ਹੋਏ ਸੀਗੇ, ਮੈਂ ਉਹਨਾਂ ਨੂੰ ਬਸ ਖੇਤੀ ਕੱਟੀ ਹੈ ਉਹਨਾਂ ਦੀ, ਮੈਂ ਹੋਰ ਕੁਝ ਨਹੀਂ ਕੀਤਾ ਹੈ।
ਅੱਛਾ, ਹੁਣ ਕੰਮ ਤੇ ਕਰੋਗੇ ਨਾ, ਕਿ ਇਹ ਨਾ ਕਰਨਾ ਕਿ ਇਹ ਵੀ ਕੰਮ ਡੈਡ ਤੇ ਸੁੱਟ ਦਿਓ?
ਦੇਖੋ, ਕੰਮ ਮਿਲ ਕੇ ਕਰਾਂਗੇ, ਜਿੱਦਾਂ ਕਰਦੇ ਆਏ ਆ ਸ਼ੁਰੂ ਤੋਂ। ਉਹਨਾਂ ਦੇ ਵਾਰਡ ਦੇ ਵਿੱਚ ਵੀ ਮਿਲ ਕੇ ਸਾਰੀ ਫੈਮਿਲੀ ਕੰਮ ਕਰਦੀ ਸੀ ਤੇ ਇੱਧਰ ਵੀ ਮਿਲ ਕੇ ਸਾਰੀ ਫੈਮਿਲੀ ਕੰਮ ਕਰੇਗੀ।
ਤੁਹਾਡੇ ਵਿਰੋਧੀ ਬੜੇ ਟਫ ਸੀਗੇ।
I don't think I want to talk about people that are not in the game anymore.
Okay.
Yes.
You won. You won.
Yes. Yes. It's my victory. I think we should look at the positive side, leave the negatives aside.
Okay sir, ਕੀ ਕਹਿਣਾ ਚਾਹੋਗੇ ਤੁਸੀਂ? ਬੇਟੀ ਅੱਜ ਇੱਕ ਨਵਾਂ ਅਧਿਆਇ ਤੁਹਾਡੀ ਫੈਮਿਲੀ ਨਾਲ ਔਰ ਤੁਹਾਡੇ ਪਾਰਟੀ ਦੇ ਨਾਲ ਜੁੜਿਆ।
ਅੱਜ
ਸਭ ਤੋਂ ਪਹਿਲਾਂ ਮੈਂ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਇੱਕ ਨੌਜਵਾਨ ਡਾਕਟਰ ਬੱਚੇ ਤੇ ਟਰਸਟ ਕੀਤਾ, ਤੇ ਉਸ ਤੋਂ ਬਾਅਦ ਇਸ ਬੱਚੇ ਤੇ ਕਰਦਾ, ਇਸ ਬੱਚੇ ਨੇ ਵੀ ਬਹੁਤ ਮਿਹਨਤ ਲਾਈ, ਦਿਨ ਰਾਤ ਇੱਕ ਕੀਤਾ, ਸਾਰੀਆਂ ਫੈਮਲੀਆਂ ਨੂੰ ਨਾਲ ਲੈ ਕੇ ਚੱਲਿਆ। ਅੱਜ ਮੇਰੇ ਕੋਲ ਕੋਈ ਖੁਸ਼ੀ ਦਾ ਅੰਤ ਨਹੀਂ ਰਹਿ ਗਿਆ, ਮੇਰਾ ਮਨ ਇੰਨਾ ਕੁ ਖੁਸ਼ ਹੈ, ਮੈਂ ਦੱਸ ਨਹੀਂ ਸਕਦਾ।
ਅੱਛਾ, ਅਕਸਰ ਹੁੰਦਾ ਕੀ ਹੈ ਕਿ ਨਾਮ ਵਾਸਤੇ ਲੜਕੀਆਂ ਨੂੰ ਅੱਗੇ ਕੀਤਾ ਜਾਂਦਾ ਹੈ, ਕੈਂਡੀਡੇਟ ਪਿੱਛੇ ਹੋਰ ਕੋਈ ਹੁੰਦਾ, ਪਰ ਇੱਥੇ ਅਲੱਗ ਤਸਵੀਰ ਸੀ।
ਬਿਲਕੁਲ ਅਲੱਗ। ਉਹਨੇ ਆਪਣਾ ਵਰਕਆਊਟ ਆਪ ਕੀਤਾ। ਜਦੋਂ ਆਮ ਆਮ ਪੋਲੀਟੀਕਲ ਬੰਦੇ ਵੇਖਦੇ ਹੋ, ਫੇਸ ਅੱਗੇ ਚੱਲਦਾ, ਕੰਮ ਦੇ ਪਿੱਛੇ ਟੀਮ ਹੋਰ ਕਰ ਰਹੀ ਨੇ। ਤੁਸੀਂ ਇਹਦੀ ਡੇ ਟੂ ਡੇ ਕੰਮ ਵੇਖੋ, ਇਹਨੇ ਖੁਦ ਆਪਣੀ ਵਾਰਡ ਦੇ ਵਿੱਚ ਆਪ ਐਕਟਿਵ ਹੋ ਕੇ ਕੰਮ ਕੀਤਾ ਔਰ ਹਰ ਬੰਦੇ ਨੂੰ ਪਰਸਨਲੀ ਮਤਲਬ ਲਿੰਕ ਅਪ ਕੀਤਾ।
ਸਿਖਾਇਆ ਕਿ ਕੁਝ ਸਿੱਖਿਆ ਜੀ?
ਇਹ ਤੇ ਇਹਨੇ, ਮੈਂ ਤੇ ਸਿੱਖਣਾ ਹੀ ਹੁਣ ਹੌਲੀ ਹੌਲੀ, ਨੌਜਵਾਨ ਬੱਚੇ ਨੇ, ਜਿਹੜਾ ਜਨਰੇਸ਼ਨ ਗੈਪ ਹੈ, ਉਹ ਵੇਖੋ, ਉਹ ਕੁਛ ਨਾ ਕੁਛ ਸਿੱਖਾਂਗੇ। ਬੱਚਾ ਕੋਈ ਵੇਖੋ ਲੇਟੈਸਟ ਹੈ, ਨਵੀਂ ਚੀਜ਼ ਦੱਸੇਗਾ, ਨਵੀਂ ਚੀਜ਼ ਕੋਈ ਦੱਸੇਗਾ ਵੀ ਕੋਈ ਕਿੱਥੇ ਸਕਿੱਲਸ ਕਿੱਥੇ ਆ ਰਹੀ, ਕਿੱਥੇ ਬੱਚਿਆਂ ਨੂੰ ਅਸੀਂ ਕੀ ਦੇ ਸਕਦੇ।
ਨਾਲੀਆਂ ਦੀ ਗੱਲ ਕਰਦੇ ਸੀ, ਉਹ ਮੈਂਟਲ ਹੈਲਥ ਦੀ ਗੱਲ ਕਰਦੀ ਸੀ।
ਬਸ।
ਫਰਕ ਹੈ ਸੀ।
ਇਹੋ ਡਿਫਰੈਂਸ ਆ ਗਿਆ ਨਾ, ਆ ਗਿਆ ਨਾ ਹੁੰਦਾ ਸੀ ਡਿਫਰੈਂਸ।
ਮੈਂ ਤਾਂ ਸਵਾਲ ਕਰ ਰਿਹਾ ਕਿਉਂਕਿ ਕੈਂਪੇਨ ਕਵਰ ਕਰ ਰਹੇ ਸੀ ਤੇ ਇਹ ਚੀਜ਼ ਸਾਹਮਣੇ ਆਈ ਸੀ।
ਬਿਲਕੁਲ ਠੀਕ ਹੈ। ਉਹ ਮੈਂਟਲ ਹੈਲਥ ਦੀ ਗੱਲ ਕਰਦੇ ਸੀ, ਡਾਕਟਰ ਆ, ਉਹਨੂੰ ਪ੍ਰੋਬਲਮਸ ਪਤਾ ਜੇ ਅੱਜ ਸੁਸਾਇਟੀ 'ਚ ਕੀ ਪ੍ਰੋਬਲਮ ਚੱਲ ਰਹੀਆਂ। ਬੇਸਿਕ ਚੱਕਰ ਹੈ ਵੀ ਮੈਂ ਤੇ ਆਪਣੀ ਪਹਿਲਾਂ ਵਾਰਡ ਨੂੰ ਸਫਾਈ ਵਾਲੇ ਚੱਕਰ 'ਚ ਆ ਗਿਆ। ਵੇਖੋ, ਇਹੋ ਡਿਫਰੈਂਸ ਹੈ ਆਮ ਕਾਉਂਸਲਰ ਤੇ ਡਾਕਟਰ 'ਚ।
ਮੇਅਰ ਬਣਨਾ ਚਾਹੋਗੇ ਅੰਮ੍ਰਿਤਸਰ ਦਾ?
I think ਮੈਨੂੰ ਜਿੱਥੇ ਵੀ ਜੋ ਵੀ ਅਹੁਦਾ ਮਿਲੇਗਾ, ਉਹ ਅਸੀਂ ਨਿਭਾਵਾਂਗੇ। ਮੈਨੂੰ I think ਔਖਾ ਮੇਰਾ ਜਿਤਨਾ ਵੀ ਸੀ, ਲੋਕਾਂ ਨੇ ਬਹੁਤ ਕੁਝ ਕਿਹਾ ਸੀਗਾ ਤੇ ਉਹ ਵੀ ਅਸੀਂ ਪਾ ਲਈ ਹੈ ਤੇ ਸਾਰਾ ਕੁਝ ਪੋਸੀਬਲ ਹੁੰਦਾ ਲਾਈਫ ਦੇ ਵਿੱਚ, ਕੁਝ ਵੀ ਔਖਾ ਨਹੀਂ ਹੁੰਦਾ, ਜਜ਼ਬਾ ਹੋਣਾ ਚਾਹੀਦਾ ਹੈ।
ਬੜੀ ਔਖੀ ਹੁੰਦੀ ਮੇਅਰਸ਼ਿਪ। ਜਜ਼ਬਾ ਹੋਣਾ ਚਾਹੀਦਾ।
ਬਿਲਕੁਲ।
ਅੱਛਾ, ਹੋਰ ਜਿਹੜੀ ਲੜਕੀਆਂ ਨੇ, ਉਹਨਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ? ਬਹੁਤ ਸਾਰੀ ਲੜਕੀਆਂ ਐਸਪੀਰੈਂਟ ਹੁੰਦੀਆਂ ਕਿ ਅਸੀਂ ਵੀ ਲਾਈਫ 'ਚ ਕੁਝ ਕਰੀਏ, ਲਾਈਕ ਪੋਲਿਟਿਕਸ ਦੇ ਵਿੱਚ ਤੇ ਇਸ ਤੋਂ ਇਲਾਵਾ ਹੋਰ ਵੀ ਫੀਲਡ 'ਚ ਜਾਈਏ, ਜਿਹੜੇ ਕਿ ਬਿਲਕੁਲ ਐਜੂਕੇਸ਼ਨ ਤੋਂ ਅਲੱਗ ਹੁੰਦੇ ਨੇ।
I think your gender should not be your deciding factor with respect to what you want to do. I think ਇਹ ਤੁਹਾਡੀ ਖੁਦ ਦੀ ਸੈਲਫ ਡਿਟਰਮੀਨੇਸ਼ਨ ਤੇ ਟੈਲੈਂਟ ਤੇ ਤੁਹਾਡੀ ਖੁਦ ਦੀ ਇੱਛਾ ਹੋਣੀ ਚਾਹੀਦੀ ਹੈ ਕਿ ਤੁਸੀਂ ਲਾਈਫ 'ਚ ਕੀ ਕਰਨਾ ਚਾਹੁੰਦੇ ਹੋ। Your gender should not be a hindrance in any of that. So a gender is never in the question. I want to be a doctor. I'm a doctor. I'm not a female doctor. I'm a doctor. End of the story.
End of the story.
Yes, my gender is not my occupation. It is not going to define me. Yes.
ਤੋ ਡਾਕਟਰ ਦੇ ਨਾਲ ਹੁਣ ਡਾਕਟਰ, ਪੋਲਿਟਿਕਸ ਡਾਕਟਰ, ਉਹ ਕੀ ਮਤਲਬ ਕੰਬੀਨੇਸ਼ਨ ਕਿੱਦਾਂ ਦਾ ਰਹੇਗਾ? ਸਾਰੇ ਲੋਕੀ ਇਹੀ ਜਾਣਨਾ ਚਾਹੁੰਦੇ, ਕਿਉਂਕਿ 24 ਸਾਲ ਦੀ ਲੜਕੀ ਪੇਸ਼ੇ ਤੋਂ ਡਾਕਟਰ, ਨਾਲ ਪੋਲੀਟੀਸ਼ੀਅਨ, ਹੁਣ ਕਿਸ ਤਰ੍ਹਾਂ ਕਰੇਗੀ, ਆਪਣੇ ਨੂੰ ਹੈਂਡਲ ਕਿਵੇਂ ਕਰੇਗੀ?
I think it's not doctor politics, politics doctor. It's a doctor in politics.
Doctor in politics.
Yes.
Okay, ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਤਾਂ ਇਸ ਵੇਲੇ
Indian National Congress ਜਿੰਦਾਬਾਦ! Doctor Shobhit ਜਿੰਦਾਬਾਦ! Indian National Congress ਜਿੰਦਾਬਾਦ! Doctor Shobhit ਜਿੰਦਾਬਾਦ! Doctor Shobhit
ਜਿੰਦਾਬਾਦ! Raj Kanwal Lucky ਜਿੰਦਾਬਾਦ! Raj Kanwal Lucky ਜਿੰਦਾਬਾਦ! Raj Kanwal Lucky!
Doctor Shobhit ਜਿੰਦਾਬਾਦ! Doctor Shobhit
ਰਾਜ ਕਵਲਪ੍ਰੀਤ ਬਾਲ ਸਿੰਘ ਲੱਕੀ, ਵਾਰਡ ਨੰਬਰ 14 ਦੇ ਨਿਵਾਸੀ, ਵਾਰਡ ਨੰਬਰ 9 ਦੇ ਨਿਵਾਸੀ।
ਕੰਪੀਟੀਸ਼ਨ ਹੋ ਗਿਆ ਫਾਦਰ ਨਾਲ?
ਨਹੀਂ, ਕੰਪੀਟੀਸ਼ਨ ਨਹੀਂ, ਇਹ ਸਾਥ ਹੈ, ਸਾਥ, ਇਹ ਪਿਆਰ ਹੈ।
ਇਹ ਖੂਬਸੂਰਤ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਬੇਟੀ ਨੂੰ ਇਸ ਵੇਲੇ ਆਪਣੇ ਨਾਲ ਨੇ ਔਰ ਬੇਟੀ ਦੀ ਜਿੱਤ ਦੀ ਖੁਸ਼ੀ ਦਾ ਜਸ਼ਨ ਜਿਹੜੇ ਨੇ ਇਸ ਵੇਲੇ ਮਨਾਉਂਦੇ ਨਜ਼ਰ ਆ ਰਹੇ ਨੇ। ਖੂਬਸੂਰਤ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਇਸ ਵੇਲੇ ਕਿ ਇੱਕ ਬਾਪ ਆਪਣੀ ਬੇਟੀ ਦੇ ਨਾਲ ਹੈ ਔਰ ਕਿਉਂਕਿ ਬੇਟੀ ਨੇ ਵੀ ਜਿੱਤ ਹਾਸਲ ਕੀਤੀ ਹੈ ਔਰ ਬਾਪ ਦੇ ਨਕਸ਼ੇ ਕਦਮ ਤੇ ਚੱਲ ਕੇ ਵੱਡੀ ਜਿੱਤ ਹਾਸਲ ਕਰਦੇ ਹੋਏ ਨਜ਼ਰ ਆਏ ਨੇ। ਤੇ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ, ਲਗਾਤਾਰ ਜਸ਼ਨ ਜਿਹੜੇ ਨੇ ਜਾਰੀ ਨੇ। ਔਰ ਅੰਮ੍ਰਿਤਸਰ ਦੀ ਅਗਰ ਗੱਲ ਕਰੀਏ ਤਾਂ ਕਾਂਗਰਸ ਇਸ ਵੇਲੇ ਲੀਡਿੰਗ ਨਜ਼ਰ ਆ ਰਹੀ ਹੈ, ਲੇਕਿਨ ਨਤੀਜੇ ਕੀ ਹੋਣਗੇ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਕੁੱਲ ਮਿਲਾ ਕੇ ਪਿਓ ਧੀ ਦੀ ਜੋੜੀ ਇਸ ਵਾਰ ਚੋਣਾਂ ਦੇ ਵਿੱਚ ਖਿੱਚ ਦਾ ਕੇਂਦਰ ਹੀ ਔਰ ਉਸ ਖਿੱਚ ਦੇ ਕੇਂਦਰ ਨੇ ਜਿੱਤ ਵੀ ਹਾਸਲ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.